ਮੰਮੀ ਡੈਡੀ ਮੇਰੇ ਬੇਟੇ ਦਾ ਵਿਆਹ।
ਬੜਾ ਖੁਸ਼ੀਆਂ ਦਾ ਦਿਨ ਹੈ, ਬੜਾ ਭਾਗਾਂ ਦਾ ਦਿਨ ਹੈ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਕਰਨ ਜਾ ਰਿਹਾ, ਕੰਨਿਆਦਾਨ ਕਰਨ ਜਾ ਰਿਹਾ ਔਰ ਮੇਰੇ ਸਾਰੇ ਭਰਾ, ਮੇਰੇ ਸਾਥੀ ਆਏ ਨੇ ਅੱਜ। ਇਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਬੇਟੀ ਨੂੰ ਵਧਾਈ ਦੇਵਾਂਗੇ ਔਰ ਤੁਸੀਂ ਵੀ ਆਸ਼ੀਰਵਾਦ ਦੇਵੋ ਸਾਰੇ।
ਮੁੱਖ ਮੰਤਰੀ ਸਾਹਿਬ ਵੀ ਆ ਰਹੇ?
ਹਾਂਜੀ, ਹਾਂਜੀ। ਹੁਣ ਫੋਟੋ ਖਿੱਚੋ। ਦੇਖੋ ਜੀ, ਅੱਜ ਦਾ ਦਿਨ ਜਿਹੜਾ ਖੁਸ਼ੀਆਂ ਭਰਾ ਦਿਨ ਆ।
ਲਿਓ ਮਾਈਕ ਭਾਜੀ, ਮਾਈਕ।
ਲਵਿਸ਼ ਔਰ ਕੋਮਲ ਦੀ ਸ਼ਾਦੀ ਆ। ਅੱਜ ਦੋਨੋਂ ਬਾਪ ਖਲੋਤੇ ਆ ਤੇ ਇਹ ਕੁੜੀ ਦੇ ਬਾਪ ਹੈ, ਮੈਂ ਮੁੰਡੇ ਦਾ ਬਾਪ ਹੈ।
ਭਾਜੀ, ਆਈਡੀ ਥੱਲੇ ਕਰ ਲਓ, ਆਈਡੀ ਥੱਲੇ ਕਰ ਲਓ ਨਾ ਯਾਰ।
ਉਲਟਾ ਹੈਗਾ।